ਸਮਾਗਮ ਨੂੰ ਸਮਰਪਿਤ ਲਾਂਚ ਕਰਨ।
ਸਤਿਕਾਰਯੋਗ ਜਿੰਨੇ ਵੀ ਇਸ ਕਾਲਜ ਦੇ ਅਲੂਮਨਾਈ, ਅੱਜ ਤੁਸੀਂ ਆਪਣਾ ਸਮਾਂ ਕੱਢ ਕੇ ਇੱਥੇ ਆਏ ਹੋ ਔਰ ਮੈਂ ਪ੍ਰਿੰਸੀਪਲ ਮੈਡਮ, ਮੇਰੇ ਮੈਡਮ ਠੀਕ ਵੀ ਰਹੇ ਜੀ, ਮੇਰੀ ਵਾਈਫ ਦੇ ਉਹਦੀ ਵੀ ਅਸ਼ੋਰ you, ਮੰਤਰੀ ਸਾਹਿਬ ਨੇ ਵੀ ਕੀਤਾ ਔਰ ਸਾਡਾ ਜਿੰਨਾ ਵੀ ਸਾਡੀ ਸਰਕਾਰ ਹੈਗੀ ਆ ਕਿ ਸਾਡੀ ਸਰਕਾਰ ਜੋ ਭਗਵੰਤ ਮਾਨ ਗਵਰਨਮੈਂਟ ਹੈ, ਸਾਡੀ ਜਿਹੜੀ ਸਭ ਤੋਂ ਟੌਪ ਪ੍ਰਾਇਓਰਟੀ ਆ ਉਹ ਐਜੂਕੇਸ਼ਨ, ਹੈਲਥ ਔਰ ਇੰਪਲੋਇਮੈਂਟ ਜਨਰੇਸ਼ਨ ਔਰ ਇੱਕ ਵਧੀਆ ਐਡਮਿਨਿਸਟ੍ਰੇਸ਼ਨ ਦੇਣਾ ਲੋਕਾਂ ਨੂੰ, ਤੇ ਅਸੀਂ ਉਹਦੇ ਵਾਸਤੇ ਕਮਿਟਡ ਹੈ। ਔਰ ਮੈਨੂੰ ਇਹ ਖੁਸ਼ੀ ਹੈ ਜੀ ਕਿ ਅਹ, ਮੈਨੂੰ ਲੱਗਾ ਸੀ ਕਿ ਸ਼ਾਇਦ ਇਹ ਸੈਟਲ ਹੋ ਗਿਆ ਵੀ ਜਸਟਿਸ ਅਗਨੀਹੋਤਰੀ ਸਭ ਤੋਂ ਸੀਨੀਅਰ ਮੋਸਟ ਹੈ, ਬਟ ਸ਼ਾਇਦ ਅਹ, ਮੇਰਾ ਖਿਆਲ ਹੈ ਜੀ ਅਹ, ਤਰਲੋਚਨ ਸਿੰਘ ਜੀ ਅਹ, ਸ਼ਾਇਦ ਉਹਨਾਂ ਤੋਂ ਸੀਨੀਅਰ ਹੈ।
ਤਾਂ ਮੈਂ ਬਤੌਰ ਇੱਕ ਮਿਨਿਸਟਰ ਪੈਂਤੀ ਸਾਲ ਦੀ ਉਮਰ ਦਾ, ਉੱਥੇ ਮੇਰੇ ਤੇ ਕਿੰਨੀ ਬਖਸ਼ਿਸ਼ ਹੈ ਤੇ ਮੈਂ ਆਪ ਸਭ ਦੇ ਉੱਥੇ ਬੈਠੇ ਹੀ ਸੋਚ ਰਿਹਾ ਸੀ ਕਿ ਇੱਕ ਇੱਕ ਦੇ ਜਾ ਕੇ ਪੈਰੀਂ ਹੱਥ ਲਾਵਾਂ, ਇੰਨਾ ਗਿਆਨ। ਤੇ ਉਸ ਡਾਕੂਮੈਂਟਰੀ ਦੀ ਰਾਹੀਂ ਇਕੱਲੇ ਕਾਲਜ ਦਾ ਇਤਿਹਾਸ ਨਹੀਂ, ਪੰਜਾਬ ਦਾ ਇਤਿਹਾਸ, ਜਿਵੇਂ ਬਹੁਤ ਹੀ ਸਤਿਕਾਰਯੋਗ ਸਰਦਾਰ ਤਰਲੋਚਨ ਸਿੰਘ ਜੀ ਨੇ ਕਿਹਾ, this shows the vision. ਕਿਸੇ ਸ਼ਖਸੀਅਤ ਨੇ, ਰਾਜਾ ਸਾਹਿਬ ਨੇ ਉਦੋਂ ਸੋਚਿਆ ਵਿੱਦਿਆ ਬਾਰੇ, ਸਿੱਖਿਆ ਬਾਰੇ, ਕਾਲਜ ਬਾਰੇ। ਤੇ ਆਪਾਂ ਜਦੋਂ ਇੱਕ ਇੱਕ, ਜਦੋਂ ਮੈਂ ਫੈਸਿਲਿਟੇਟ ਵੀ ਕਰ ਰਿਹਾ ਸੀ ਤੇ ਜਦੋਂ ਵੀਡੀਓ ਦੇਖ ਰਿਹਾ ਸੀ, ਮੈਂ ਸੋਚਿਆ ਕਿ ਅਗਰ ਉਹ ਇਹ ਨਾ ਬਣਾਉਂਦੇ ਕਾਲਜ, ਕਿੰਨੇ ਡੀਜੀਪੀਸ, ਕਿੰਨੇ ਪੋਲੀਟੀਸ਼ੀਅਨਸ, ਕਿੰਨੇ ਐਮੀਨੈਂਟ ਜਰਨਲਿਸਟ, ਕਿੰਨੇ ਬਿਊਰੋਕਰੈਟਸ, ਕਿੰਨੇ ਆਰਮੀ ਵੈਟਰਨਸ, ਕੀ ਬਣਦਾ? ਇੱਕ ਸੋਚ ਨਾਲ, that shows the statesmanship. ਤੇ ਮੇਰੇ ਨੌਜਵਾਨ ਕੰਧਿਆਂ ਦੇ ਉੱਤੇ ਅੱਜ ਦੇ ਇਸ ਪ੍ਰੋਗਰਾਮ ਦੇ ਨਾਲ ਹੋਰ ਬਹੁਤ ਵੱਡੀ ਜ਼ਿੰਮੇਵਾਰੀ ਆਉਂਦੀ ਹੈ ਕਿ ਹੁਣ ਸਾਡਾ ਹੈ ਕਿ ਅਗਲੇ ਡੇਢ ਸੌ ਸਾਲ, ਚਾਹੇ ਉਹ ਪੰਜਾਬ ਦੀ ਪ੍ਰੋਬਲਮਸ ਹੈ, ਚਾਹੇ ਮੁਲਕ ਦੀ ਪ੍ਰੋਬਲਮਸ ਹੈ, ਮੇਰਾ ਇੱਕ ਸੌ ਇੱਕ ਪਰਸੈਂਟ ਇਹ ਮੰਨਣਾ ਹੈ ਕਿ ਸੋਲੂਸ਼ਨ ਸਿਰਫ ਅਤੇ ਸਿਰਫ ਸਾਡੇ ਐਜੂਕੇਸ਼ਨ ਸਿਸਟਮ ਚੋਂ ਨਿਕਲਣਾ। ਤਰਾਸਦੀ ਇਹ ਹੈ ਕਿ ਪਿਛਲੇ ਪੱਚੀ ਤੀਹ ਸਾਲਾਂ ਤੋਂ ਅਸੀਂ ਪਤਾ ਨਹੀਂ ਸਿੱਖਿਆ ਨੂੰ ਤਰਜੀਹ ਨਹੀਂ ਦੇ ਸਕੇ। ਮੈਂ ਬਤੌਰ ਜਦੋਂ ਸਕੂਲ ਸਿੱਖਿਆ, ਮੈਂ ਕਿਸੇ ਮੈਂ I'll be very honest, ਮੈਂ ਸਿਰਫ ਤੁਹਾਨੂੰ ਦੱਸ ਰਿਹਾ ਮੈਨੂੰ ਵਿਰਸੇ 'ਚ ਮਿਲਿਆ ਕੀ, ਮੈਂ ਕਿਸੇ ਦੀ ਬੁਰਾਈ ਨਹੀਂ ਕਰਦਾ। ਵੀਹ ਹਜ਼ਾਰ ਸਰਕਾਰੀ ਸਕੂਲ ਹੈ ਪੰਜਾਬ 'ਚ। ਜਦੋਂ ਮੈਂ ਪਹਿਲੇ ਦਿਨ ਆ ਕੇ ਦੇਖਿਆ ਤੇ ਸਾਡੀ ਪਾਰਟੀ, ਅਸੀਂ ਤਾਂ ਵੋਟਾਂ ਮੰਗੀਆਂ ਸਿੱਖਿਆ ਤੇ ਤੇ ਮੇਰੇ ਪਰਫਾਰਮ ਕਰਕੇ ਦਿਖਾਣਾ। ਮੈਂ ਵੀਹ ਹਜ਼ਾਰ ਸਕੂਲਾਂ ਦਾ ਆਡਿਟ ਕਰਾਇਆ, ਤਿਰਾਸੀ ਸੌ ਤੋਂ ਵੱਧ ਏਦਾਂ ਦੇ ਸਕੂਲ ਮਿਲੇ ਜਿਨ੍ਹਾਂ ਚਾਰ ਦੀਵਾਰੀ ਨਹੀਂ ਸੀ।
ਬੱਤੀ ਸੌ ਤੋਂ ਵੱਧ ਏਦਾਂ ਦੇ ਸਕੂਲ ਮਿਲੇ ਜਿੱਥੇ ਬਾਥਰੂਮ ਨਹੀਂ ਬੱਚਿਆਂ ਲਈ, ਅਗਰ ਹੈ ਤਾਂ ਇੰਨੀ ਮਾੜੀ ਕੰਡੀਸ਼ਨ 'ਚ ਹੈ ਕਿ ਉਹ ਵਰਤਣ ਲਾਇਕ ਨਹੀਂ। ਲਗਭਗ ਸਾਢੇ ਤਿੰਨ ਲੱਖ ਬੱਚਾ ਅਠਾਈ ਲੱਖ ਬੱਚਿਆਂ ਚੋਂ ਜ਼ਮੀਨ ਤੇ ਬੈਠਦਾ ਸੀ। ਮੁਰਝਾਏ ਹੋਏ ਚਿਹਰੇ, ਮੈਂ ਸਕੂਲਾਂ 'ਚ ਗਿਆ, ਬੱਚਿਆਂ ਨੂੰ ਮੁਰਝਾਏ ਹੋਏ ਚਿਹਰੇ, ਮੈਨੂੰ ਲੱਗੇ ਕਿਵੇਂ ਕਿਵੇਂ ਦੇਸ਼ ਦਾ ਭਵਿੱਖ ਸੁਧਰੂਗਾ। ਅੱਜ ਇਹ ਨਹੀਂ ਕਹਿੰਦੇ ਕਿ ਸਾਰਾ ਕੁਝ ਜੀ ਕਰਦਾ, ਬਹੁਤ ਜੀ ਕਰਦਾ ਕਿ ਇੱਕ ਏਦਾਂ ਦੀ ਝੜੀ ਹੋਵੇ ਕਿ ਐਂ ਕਰੀਏ ਤੇ ਸਾਰਾ ਕੁਝ, ਬਟ ਨਹੀਂ, ਸਾਲਾਂ ਦੇ ਜਿਹੜੇ ਆ ਉਹ ਖਰਾਬੀਆਂ ਨੇ। ਪਿਛਲੇ ਤਿੰਨ ਸਾਢੇ ਤਿੰਨ ਸਾਲ ਚ ਅਸੀਂ ਸਕੂਲ ਸਿੱਖਿਆ 'ਚ ਬਹੁਤ ਕੁਝ ਚੇਂਜ ਕੀਤਾ। ਅੱਜ ਤੁਸੀਂ ਤੇ ਆਪ ਜੀ ਨੂੰ ਵੀ ਬੇਨਤੀ ਹੈ, ਜਿੱਥੇ ਵੀ ਕਮੀ ਹੈ ਜ਼ਰੂਰ ਦੱਸੋ। ਤੁਸੀਂ ਜਦੋਂ ਜਾਂਦੇ ਹੋ ਸੱਜੇ ਖੱਬੇ ਸਰਕਾਰੀ ਸਕੂਲਾਂ ਵੱਲ ਨਿਗਾਹ ਜ਼ਰੂਰ ਪਾਓ। ਕੋਸ਼ਿਸ਼ ਕਰ ਰਹੇ ਹਾਂ ਕਿ ਬਦਲੇ, ਸਿਸਟਮ ਬਦਲੇ, ਬੱਚਿਆਂ ਦੇ ਵਿੱਚ ਕੌਨਫੀਡੈਂਸ ਆਵੇ। ਇਸ ਸਾਲ ਸਾਡੇ ਬੱਚਿਆਂ ਨੇ ਜੇਈ ਪਾਸ ਕੀਤਾ, ਜੇਈ ਐਡਵਾਂਸ, ਜੇਈ ਮੇਨਸ, ਨੀਟ। ਏਦਾਂ ਹੀ ਹੁਣ ਹਾਇਰ ਐਜੂਕੇਸ਼ਨ ਦੇਖਿਆ, ਹਾਇਰ ਐਜੂਕੇਸ਼ਨ ਉਸ ਤੋਂ ਵੀ ਮਾੜਾ ਹਾਲ, ਫੈਕਲਟੀ ਹੈ ਨਹੀਂ। ਸਕੂਲ ਐਜੂਕੇਸ਼ਨ ਚ ਅਸੀਂ ਆਪਣੇ ਕਲਾਸਰੂਮਾਂ ਦੇ ਵਿੱਚ ਲੇਟੈਸਟ ਟੈਕਨੋਲੋਜੀ ਲੈ ਕੇ ਆ ਚੁੱਕੇ ਹਾਂ, ਆਈਸੀਟੀ ਲੈਬਸ, ਇੰਟਰੈਕਟਿਵ ਪੈਨਲਸ, ਤੇ ਜਿੰਨੇ ਸਾਡੇ ਸਰਕਾਰੀ ਕਾਲਜ ਹੈ ਉਹਨਾਂ ਦੀ ਬਿਲਡਿੰਗਾਂ ਦੀ ਹਾਲਤ ਖਸਤਾ, ਇਮਾਰਤਾਂ ਦੀ ਹਾਲਤ ਖਸਤਾ, ਪ੍ਰੋਫੈਸਰਸ ਦੀ ਇੰਨੀ ਵੱਡੀ ਕਮੀ, ਵੀਹ ਪੱਚੀ ਸਾਲ ਤੋਂ ਕੋਈ ਭਰਤੀ ਨਹੀਂ ਹੋਈ। ਇੱਕ ਹਾਇਰ ਐਜੂਕੇਸ਼ਨ ਦਾ ਮਤਲਬ ਰਿਸਰਚ ਹੁੰਦਾ ਹੈ, ਜਰਨਲਿੰਗ ਹੁੰਦਾ ਹੈ, ਉਹ ਖਤਮ ਹੀ ਹੋ ਗਿਆ ਸੀ। ਉਸ ਤੋਂ ਬਾਅਦ ਪਿਛਲੇ ਦੋ ਤਿੰਨ ਸਾਲਾਂ ਤੋਂ ਇੱਕ ਸਟਰਗਲ ਕਰਦੇ ਕਰਦੇ, ਲੀਗਲ ਬੈਟਲ ਕਰਦੇ ਕਰਦੇ ਕਾਲਜਾਂ ਨੂੰ ਪ੍ਰੋਫੈਸਰਸ ਦਿੱਤੇ। ਤੇ ਹਾਂ, ਅੱਜ ਬਿਲਕੁਲ ਸਹੀ ਗੱਲ ਹੈ, ਮੈਂ ਆਪ ਜੀ ਨੇ ਬਿਲਕੁਲ ਸਹੀ ਆਖਿਆ, ਜਿੱਦਾਂ ਹੀ ਆ ਕੇ ਮੈਂ ਇਮਾਰਤ ਦੇਖੀ ਮੈਨੂੰ ਯਾਦ ਆ ਗਿਆ, ਮੈਂ ਇੰਗਲੈਂਡ ਦੇ ਵਿੱਚ ਜਦੋਂ ਆਕਸਫੋਰਡ ਤੇ ਕੈਂਬਰਿਜ, ਮੈਂ ਜਦੋਂ ਕੁਝ ਸਮੇਂ ਲਈ ਮੈਂ ਇੰਗਲੈਂਡ ਪੜ੍ਹਨ ਗਿਆ ਸੀ ਤਾਂ ਉੱਥੇ ਮੈਂ ਆਕਸਫੋਰਡ ਤੇ ਕੈਂਬਰਿਜ ਜਾ ਕੇ ਦੇਖਿਆ, ਸੇਮ ਏਦਾਂ ਦੇ ਚੈਪਲ, ਸੇਮ ਏਦਾਂ ਦੇ ਕਾਲਜਸ ਨੇ, ਤੇ ਸਾਨੂੰ ਇਹਨਾਂ ਨੂੰ ਸਾਂਭਣ ਦੀ ਲੋੜ ਹੈ।
ਪੰਜਾਬ ਯੂਨੀਵਰਸਿਟੀ ਦੇ ਹੋਣ ਕਰਕੇ।
ਤੇ ਮੈਂ ਬਤੌਰ ਹਾਇਰ ਐਜੂਕੇਸ਼ਨ ਮਿਨਿਸਟਰ ਇਹ ਤੁਹਾਨੂੰ ਯਕੀਨ ਦਿਵਾਉਂਦਾ ਕਿ ਜੋ ਵੀ ਸੰਭਵ ਕੋਸ਼ਿਸ਼ ਹੋਊਗੀ ਦੁਨੀਆ ਦੇ ਉੱਤੇ, ਸਰਕਾਰ ਵੱਲੋਂ ਵੀ ਚਾਹੇ ਉਹ ਏਐਸਆਈ ਵੱਲੋਂ, ਉਹ ਇਸ ਬਿਲਡਿੰਗ ਨੂੰ ਸਾਂਭਣ ਦੇ ਲਈ, ਇਹ ਸਾਡਾ ਹੈਰੀਟੇਜ ਹੈ, ਸਾਡਾ ਵਿਰਸਾ ਹੈ, ਇੱਥੇ ਇੱਥੋਂ ਇਹ ਹਰ ਉਹ ਜਿਹੜਾ ਪ੍ਰਯਾਸ ਹੈ ਉਹ ਕੀਤਾ ਜਾਊਗਾ। ਤੇ ਨਾਲ ਜਿਵੇਂ ਇੰਨਾ ਵੱਡਾ ਸਾਡੇ ਕੋਲ ਵਿਰਸਾ ਹੈ, ਏਦਾਂ ਹੀ ਹੁਣ ਅਗਲਾ ਭਵਿੱਖ, ਪੰਜਾਬ ਦਾ ਭਵਿੱਖ, ਦੇਸ਼ ਦਾ ਭਵਿੱਖ, ਅਸੀਂ ਚਾਹੁੰਦੇ ਹਾਂ ਕਿ ਅੱਜ ਵੀ ਸਾਡੇ ਬੱਚੇ ਪੰਜਾਬ ਤੋਂ ਨਿਕਲ ਕੇ ਬੱਚੇ ਵੱਖ-ਵੱਖ ਸੂਬਿਆਂ 'ਚ ਜਾ ਕੇ ਡੀਜੀਪੀ ਬਣਨ, ਚੀਫ ਸੈਕਟਰੀ ਬਣਨ, ਫੌਜ ਦੇ ਵੱਡੇ ਰੈਂਕਾਂ ਤੇ ਜਾਣ, ਵੱਡੇ ਵੱਡੇ ਅਖਬਾਰਾਂ ਦੇ ਐਡੀਟਰ ਬਣਨ, ਵੱਡੇ ਵੱਖ-ਵੱਖ ਅਦਾਲਤਾਂ ਦੇ ਚੀਫ ਜਸਟਿਸ ਬਣਨ, ਜਸਟਿਸਸ ਬਣਨ। ਇਹ ਜ਼ਿੰਮੇਵਾਰੀ ਹੈ ਸਾਡੇ ਸਿਰ ਦੇ ਉੱਤੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਹੈ ਕਿ ਅਸੀਂ ਇਸ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾ ਸਕੀਏ। ਮੈਂ ਸੱਚੀ ਮੈਂ- ਪਹਿਲਾਂ ਮੈਨੂੰ ਲੱਗ ਰਿਹਾ ਸੀ ਕਿ ਇੱਕ ਪ੍ਰੋਗਰਾਮ ਹੋਊਗਾ ਡੇਢ ਸੌ ਸਾਲਾਂ ਦਾ, ਇੱਕ ਸਧਾਰਨ ਪ੍ਰੋਗਰਾਮ, ਤੇ ਪਰ ਇੱਥੇ ਆ ਕੇ ਪੱਕ- ਪਤਾ ਲੱਗਿਆ, ਇੱਥੇ ਆ ਕੇ ਮਹਿਸੂਸ ਹੋਇਆ ਕਿ ਇਸ ਪ੍ਰੋਗਰਾਮ ਦੀ ਅਹਿਮੀਅਤ ਕੀ ਹੈ ਤੇ ਹੋਰ ਪਤਾ ਲੱਗਿਆ ਕਿ ਸਹੀ ਸਮੇਂ ਤੇ ਸਹੀ ਫੈਸਲੇ ਲਏ ਹੋਏ ਕਿਵੇਂ ਜਿਹੜਾ ਹੈ ਭਵਿੱਖ ਨੂੰ ਜਿਹੜਾ ਹੈ ਇੱਕ ਦਿਸ਼ਾ ਤੇ ਦਸ਼ਾ ਦੇ ਦਿੰਦੇ ਆ। ਆਪ ਸਭ ਦਾ ਬਹੁਤ ਧੰਨਵਾਦ ਜੀ। ਆਪ ਸਭ ਨੇ ਅਹ, ਸਾਨੂੰ ਇਹ ਮੌਕਾ ਦਿੱਤਾ। ਬਹੁਤ ਸਾਰੇ ਇੰਨੇ ਮਹਾਨ ਹਸਤੀਆਂ ਨੂੰ, ਸਰਦਾਰ ਤਰਲੋਚਨ ਸਿੰਘ ਜੀ ਮੇਰੇ ਆਈਡਲ ਨੇ, ਸਰ ਬੈਠੇ ਨੇ, ਚੀਫ ਜਸਟਿਸ ਬੈਠੇ ਨੇ, ਇੰਨੇ ਸਾਰੇ ਫਾਰਮਰ ਡੀਜੀਜ਼, ਇੰਨੇ ਸਾਰੇ ਬਿਊਰੋਕਰੇਟਸ, ਐਮੀਨੈਂਟ ਜਰਨਲਿਸਟ ਜਿਨ੍ਹਾਂ ਦੀ ਕਲਮ ਦੀ ਤਾਕਤ ਦੁਨੀਆ ਮੰਨਦੀ ਹੈ। ਆਪ ਸਭ ਨੂੰ ਆਨਰ ਕਰਨਾ ਮੇਰੇ ਲਈ ਇੱਕ ਆਨਰ ਸੀਗਾ। ਬਹੁਤ ਬਹੁਤ ਧੰਨਵਾਦ। ਪ੍ਰਿੰਸੀਪਲ ਸਾਹਿਬ ਨੇ, ਇਹਨਾਂ ਦੀ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਇਸ ਫੰਕਸ਼ਨ ਨੂੰ ਕਾਮਯਾਬ ਕਰਨ ਲਈ। Due credit goes to her. ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ, ਬਹੁਤ ਬਹੁਤ। ਅੱਜ ਮਹਿੰਦਰਾ ਕਾਲਜ ਪਟਿਆਲਾ ਵਿਖੇ ਮਹਿੰਦਰਾ ਕਾਲਜ ਦਾ ਡੇਢ ਸੌ ਸਾਲਾ ਜਿਹੜਾ ਮਨਾਇਆ ਗਿਆ, ਜਿਸ ਦੇ ਵਿੱਚ ਇੱਥੋਂ ਦੀ ਜਿਹੜੀ ਐਲੂਮਨੀ ਹੈ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਬਹੁਤ ਮਹਾਨ ਮਹਾਨ ਹਸਤੀਆਂ ਜਿਹਨੇ ਪੰਜਾਬ ਦਾ, ਦੇਸ਼ ਦਾ ਨਾਮ ਰੌਸ਼ਨ ਕੀਤਾ ਵੱਖ-ਵੱਖ ਫੀਲਡਸ ਦੇ ਵਿੱਚ, ਚਾਹੇ ਉਹ ਰਾਜਨੀਤੀ ਹੋਵੇ, ਚਾਹੇ ਬਿਊਰੋਕ੍ਰੇਸੀ ਹੋਵੇ, ਚਾਹੇ ਫੌਜ ਹੋਵੇ, ਅ, ਕਲਾ ਦਾ ਖੇਤਰ ਹੋਵੇ, ਪੱਤਰਕਾਰੀ ਦਾ ਖੇਤਰ ਹੋਵੇ, ਉਹ ਸਾਰੇ ਜਿਹੜੇ ਮਹਾ ਅ, ਮਹਾਨ ਸਪੂਤਾਂ ਨੂੰ, ਮਹਾਨ ਅ, ਸਪੂ- ਅ, ਪੁੱਤਰੀਆਂ ਨੂੰ ਪੰਜਾਬ ਦੇ ਇੱਥੇ ਸਨਮਾਨਿਤ ਕੀਤਾ ਗਿਆ। ਅ, ਤੇ ਅ, ਬਹੁਤ ਅਗਲੇ ਜਿਹੜੇ ਇਸ ਕਾਲਜ ਦੇ ਪ੍ਰਤੀ ਜੋ ਫਿਊਚਰ ਪਲਾਨਸ ਉਹਨਾਂ ਦੇ ਵਿੱਚ ਚਰਚਾ ਹੋਈ।